ਸਰ ਜੀ, ਸਾਡੀ ਅੱਜ ਦੀ ਮੀਟਿੰਗ ਹੈਗੀ ਆ, ਇਹ ਮੁਸਲਮਾਨਾਂ ਦੇ ਕੁਝ ਐਸੇ ਮਸਲੇ ਨੇ, ਖਾਸ ਕਰਕੇ ਜਿਹਦੇ ਵਿੱਚ ਪੰਜਾਬ ਵਕਫ ਬੋਰਡ ਹੈ। ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਜ਼ ਤੇ ਪੰਜਾਬ ਵਕਫ ਬੋਰਡ ਨੂੰ ਵੀ ਪੰਜਾਬ ਵਕਫ ਪ੍ਰਬੰਧਕ ਕਮੇਟੀ ਬਣਾਇਆ ਜਾਵੇ ਤੇ ਇਹਦਾ ਜਿਹੜਾ ਵਕਫ ਬੋਰਡ ਦਾ ਨਾਂ ਹੈ, ਪੰਜਾਬ ਵਕਫ ਪ੍ਰਬੰਧਕ ਕਮੇਟੀ ਰੱਖਿਆ ਜਾਵੇ। ਦੂਸਰਾ ਜਿਹੜਾ ਸਾਡਾ ਮਕਸਦ ਹੈਗਾ ਕਿ ਜਿਸ ਤਰ੍ਹਾਂ ਸਿੱਖਾਂ ਦੀ ਇੱਕ ਮਿੰਨੀ ਪਾਰਲੀਮੈਂਟ ਹੈ ਐਸ ਜੀ ਪੀ ਸੀ, ਪੰਜਾਬ ਦੇ ਮੁਸਲਮਾਨ ਵੀ ਚਾਹੁੰਦੇ ਨੇ ਸਾਡੀ ਵੀ ਇੱਕ ਮਿੰਨੀ ਪਾਰਲੀਮੈਂਟ ਬਣੇ, ਜਿਹਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਅ, ਪੰਜਾਬ ਵਕਫ ਬੋਰਡ ਦਾ ਇੱਕ ਮੈਂਬਰ ਲਿਆ ਜਾਵੇ। ਪੰਜਾਬ ਵਕਫ ਪ੍ਰਬੰਧਕ ਕਮੇਟੀ ਜਦੋਂ ਇਹ ਬਣ ਜੂਗੀ, ਧਾਰਮਿਕ ਸੰਸਥਾ ਬਣ ਜੂਗੀ, ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚੋਣ ਪ੍ਰਕਿਰਿਆ ਰਾਹੀਂ ਇੱਕ ਮੈਂਬਰ ਚੁਣਿਆ ਜਾਵੇ। ਇਹ ਨਹੀਂ ਵੀ ਕਿ ਉੱਪਰੋਂ ਨੋਮੀਨੇਟ ਕਰ ਦਿਓ। ਨੋਮੀਨੇਟ ਕਰਨ ਵਾਲਾ ਬੰਦਾ ਤਾਂ ਹਮੇਸ਼ਾ ਹੀ ਉਸ ਨੂੰ ਕਿਸੇ ਦੀ ਬੋਲੀ ਬੋਲਣੀ ਪੈਂਦੀ ਹੈ, ਉਹ ਬੰਦਾ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਕੋਈ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਲੋਕਾਂ ਦੀ ਆਵਾਜ਼ ਬਣ ਕੇ ਉੱਪਰ ਜਾਂਦਾ ਹੈ। ਤੇ ਦੂਸਰੀ ਗੱਲ ਇਹ ਹੈ ਕਿਉਂਕਿ ਇਸ ਵਕਤ ਜਿਹੜਾ ਅ, ਪੰਜਾਬ ਵਕਫ ਬੋਰਡ ਹੈ, ਉਹ ਤੇ ਸਰਕਾਰ ਦਾ ਹੱਥ ਹੈ। ਤੇ ਜਦੋਂ ਕੋਈ ਧਾਰਮਿਕ ਸੰਸਥਾ ਬਣ ਜਾਂਦੀ ਹੈ, ਸਾਡੇ ਕਬਰਸਤਾਨ ਨੇ, ਸਾਡੀਆਂ ਮਸਜਿਦਾਂ ਨੇ, ਸਾਡੇ ਮਜ਼ਾਰ ਨੇ, ਸਾਡੇ ਮਦਰਸੇ ਨੇ, ਇਹ ਸਾਰੇ ਕਿਤੇ ਨਾ ਕਿਤੇ ਦੀਨ ਦਾ ਹਿੱਸਾ ਨੇਗੇ, ਧਰਮ ਦਾ ਹਿੱਸਾ ਨੇ। ਜੇ ਅਸੀਂ ਕਬਰਸਤਾਨ ਦੇ ਵਿੱਚ ਸਾਡੀ ਕਬਰ ਕ- ਖੋਦੀ ਜਾਂਦੀ ਹੈ, ਅਸੀਂ ਕਬਰ ਦੇ ਵਿੱਚ ਮੁਰਦੇ ਨੂੰ ਦਫਨਾਉਂਦੇ ਹਾਂ, ਉਸ ਤੋਂ ਬਾਅਦ ਸਾਡੀ ਇੱਕ ਇਹ ਆਸਥਾ ਹੈਗੀ ਹੈ ਕਿ ਉਸ ਕਬਰ ਦੇ ਉੱਪਰ ਇੱਕ ਮੁਸਲਮਾਨ ਪੈਰ ਨਹੀਂ ਰੱਖਦਾ ਤੇ ਜਦੋਂ ਕਿ ਇੱਥੇ ਵਾਰ-ਵਾਰ ਬੇਅਦਬੀਆਂ ਹੋਈ ਜਾਂਦੀਆਂ ਨੇਗੀਆਂ, ਤਿੰਨ ਤਿੰਨ ਦਿਨ, ਦਸ ਦਸ ਦਿਨ ਮੁਰਦੇ ਪਏ ਰਹਿੰਦੇ ਨੇਗੇ।
ਜੀ।
ਸੀਐਮ ਸਾਹਿਬ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਅ, ਪੈਰਾਸ਼ੂਟ ਨਹੀਂ, ਅਸੀਂ ਗਰਾਸ ਰੂਟਰ ਹਾਂ, ਅਸੀਂ ਪੈਰਾਸ਼ੂਟ ਦੇ ਪੈਰਾਸ਼ੂਟ ਰੂਟਰ ਨਹੀਂ ਹੈਗੇ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਗਰਾਸ ਰੂਟਰ ਪੈਦਾ ਕੀਤਾ ਜਾਵੇ, ਪੈਰਾਸ਼ੂਟਰ ਪੈਦਾ ਨਾ ਕੀਤਾ ਜਾਵੇ।
ਇਹ ਸਰ, ਇੱਥੇ ਇੱਕ ਕੁਐਸਚਨ ਮੇਰਾ ਇਹ ਹੈ, ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਹੈ ਕਿ ਗ੍ਰਾਸ ਰੂਟਰ ਬਣ ਕੇ ਉਹ ਅ, ਉੱਭਰਾਂਗੇ, ਮਾਨ ਸਾਹਿਬ ਨੇ ਕਿਹਾ ਥਾ।
ਜੀ।
ਦੂਸਰੀਆਂ ਸਰਕਾਰਾਂ ਦੇ ਨਾਲੋਂ ਮਾਨ ਸਰਕਾਰ ਦੇ ਉੱਪਰ ਕੁਝ ਜ਼ਿਆਦਾ ਉਮੀਦ ਹੈ?
ਦੇਖੋ ਜੀ, ਜੋ ਸਰਕਾਰ ਇੱਕ ਇੱਕ ਏਜੰਡਾ ਇਸ ਤਰ੍ਹਾਂ ਦਾ ਲੈ ਕੇ ਆਈ ਹੈ ਲੋਕਾਂ ਦੀ ਆਪ ਸਰਕਾਰ, ਆਮ ਆਦਮੀ ਦੀ ਸਰਕਾਰ, ਜਦੋਂ ਇੱਕ ਆਮ ਆਦਮੀ ਦੀ ਸਰਕਾਰ ਦੀ ਗੱਲ ਆਉਂਦੀ ਹੈ ਤਾਂ ਕੁਦਰਤੀ ਗੱਲ ਆਮ ਆਦਮੀ ਸੋਚਦਾ ਹੀ ਸੋਚਦਾ। ਮੈਂ ਵੀ ਇੱਕ ਆਮ ਆਦਮੀ ਹਾਂ, ਮੈਨੂੰ ਵੀ ਤਵੱਕੋ ਹੈ, ਮੈਨੂੰ ਵੀ ਉਹਨਾਂ ਦੇ ਉੱਤੇ ਇੱਕ ਭਰੋਸਾ ਹੈ ਕਿ ਉਹ ਕੁਛ ਨਾ ਕੁਛ ਮੁਸਲਮਾਨਾਂ ਵਾਸਤੇ ਕਰਨਗੇ। ਪਰ ਪਤਾ ਨਹੀਂ ਕਿਉਂ ਜਾ ਕੇ ਜਦੋਂ ਇੱਥੋਂ ਐਮਐਲਏ ਚੁਣ ਕੇ ਜਾਂਦੇ ਨੇ, ਮੁਸਲਮਾਨ ਵੀ ਵੋਟਾਂ ਪਾਉਂਦੇ ਨੇ, ਉੱਥੇ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ ਕਿ ਵਿਧਾਨ ਸਭਾ ਦੇ ਵਿੱਚ ਮੁਸਲਮਾਨਾਂ ਦੀ ਗੱਲ ਹੀ ਨਹੀਂ ਹੁੰਦੀ ਕੋਈ। ਇਹ ਜ਼ਰੂਰ ਅਫਸੋਸ ਹੁੰਦਾ ਮੈਨੂੰ ਇਸ ਗੱਲ ਦਾ।
ਸਰ।
ਸਰ, ਅਸੀਂ ਤਾਂ ਅ, ਉੱਨੀ ਸੌ ਨੜਿਨਵੇਂ ਤੋਂ ਲੈ ਕੇ, ਜਥੇਦਾਰ ਟੌਹੜਾ ਸਾਹਿਬ ਤੋਂ ਲੈ ਕੇ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਜਿੰਨੇ ਵੀ ਮੁੱਖ ਮੰਤਰੀ ਹੈ, ਚੰਨੀ ਸਾਹਿਬ ਹੈ, ਕੋਈ ਵੀ ਸਿਆਸੀ ਲੀਡਰ, ਕੋਈ ਵੀ ਸੀਐਮ ਮੈਂ ਨਹੀਂ ਛੱਡਿਆ ਹੈਗਾ ਜਿਨ੍ਹਾਂ ਨੂੰ ਅਸੀਂ ਇਹ ਮੈਮੋਰੰਡਮ ਨਾ ਦਿੱਤਾ ਹੋਵੇ, ਜਿਨ੍ਹਾਂ ਦੇ ਚੇਤੇ ਇਹ ਮੁਸਲਮਾਨਾਂ ਦੀ ਦਾ ਨਾ ਕਰਾਇਆ ਹੋਵੇ। ਦੇ ਵਿੱਚ ਨੇ ਮਲੇਰਕੋਟਲਾ ਦੇ ਵਿੱਚ ਥੋੜੀ ਬਹੁਤੀ ਗੱਲ ਹੁੰਦੀ ਹੈ। ਅਸੀਂ ਤਾਂ ਸਮਝਦੇ ਹਾਂ ਕਿ ਮਲੇਰਕੋਟਲਾ ਪੰਜਾਬ ਦਾ ਮੱਕਾ ਹੈ ਮੁਸਲਮਾਨਾਂ ਦਾ। ਤੇ ਇੱਥੋਂ ਦੇ ਜਿਹੜੇ ਐਮਐਲਏ ਨੇ, ਮੈਂ ਉਹਨਾਂ ਨੂੰ ਇਹ ਜ- ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰੂੰਗਾ ਕਿ ਉਹ ਇਹ ਨਾ ਸੋਚਣ ਕਿ ਅਸੀਂ ਇਕੱਲੇ ਮਲੇਰਕੋਟਲੇ ਦੇ ਰਿਪਰੈਜ਼ੈਂਟੇਟਿਵ ਹਾਂ, ਅਸੀਂ ਨੁਮਾਇੰਦੇ ਮਲੇਰਕੋਟਲੇ ਦੇ ਹਾਂ। ਜਿਹੜਾ ਵੀ ਬੰਦਾ ਸਰਕਾਰ ਦੇ ਵਿੱਚ ਕਿਤੇ ਵੀ ਆਉਂਦਾ, ਚਾਹੇ ਉਹ ਪੰਜਾਬ ਵਕਫ ਬੋਰਡ ਦੇ ਵਿੱਚ ਆਉਂਦਾ, ਚਾਹੇ ਪੰਜਾਬ ਸਟੇਟ ਮਿਨੋਰਟੀ ਕਮਿਸ਼ਨ ਦੇ ਵਿੱਚ ਆਉਂਦਾ, ਚਾਹੇ ਉਹ ਐਮਐਲਏ ਬਣਦਾ ਹੈ ਜਾਂ ਮਿਨਿਸਟਰ ਬਣਦਾ, ਜਿਹੜਾ ਵੀ ਮੁਸਲਮਾਨ, ਉਹ ਪੂਰੇ ਪੰਜਾਬ ਦੇ ਮੁਸਲਮਾਨਾਂ ਦਾ ਨੁਮਾਇੰਦਾ ਹੈ।
ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਫਿਕਰ ਰੱਖਣਾ ਚਾਹੀਦਾ ਹੈ। ਠੀਕ ਹੈ, ਤੁਹਾਨੂੰ ਤਵੱਜੋ ਜੇ ਤੁਹਾਡੇ ਵੱਲ ਨਹੀਂ ਦਿੱਤੀ ਜਾਂਦੀ ਵਿਧਾਨ ਸਭਾ ਦੇ ਵਿੱਚ ਜਾਂ ਹੋਰ ਜਾਂ ਪਾਰਟੀ ਦੇ ਵਿੱਚ, ਤਾਂ ਘੱਟੋ ਘੱਟ ਤੁਸੀਂ ਆਪਣੀ ਗੱਲ ਜ਼ਰੂਰ ਰੱਖੋ।
Welcome to recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦਾ welcome ਕਰਦਾ ਆਪਣੇ ਚੈਨਲ ਦੇ ਵਿੱਚ। ਔਰ ਅੱਜ ਇੱਥੇ ਮਲੇਰਕੋਟਲੇ ਦੇ ਵਿੱਚ ਨਾਭਾ ਰੋਡ ਤੇ ਇੱਕ ਆਫਿਸ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਹੈ, Muslim front of Punjab the meeting ਹੈ। ਮਲੇਰਕੋਟਲਾ ਬਹੁਗਿਣਤੀ ਮੁਸਲਮਾਨਾਂ ਦਾ ਸ਼ਹਿਰ ਹੈ। ਭਾਵੇਂ ਆਪਾਂ ਗੱਲ ਕਰੀਏ ਕਿ ਪੂਰੇ ਪੰਜਾਬ ਨੂੰ ਪ੍ਰੋਮੀਨੈਂਟਲੀ ਰਿਪਰੈਜ਼ੈਂਟ ਕਰਦਾ ਹੈ ਮਲੇਰਕੋਟਲਾ, ਪਰ ਜੋ ਗੱਲ ਅੱਜ ਮੁਸਲਿਮ ਫਰੰਟ of Punjab ਦੇ ਜੋ ਅਹੁਦੇਦਾਰ ਨੇ ਉਹ ਕਰ ਰਹੇ ਹਨ, ਮੇਰੇ ਖਿਆਲ 'ਚ ਮਲੇਰਕੋਟਲੇ ਦੇ ਵਿੱਚ ਪਹਿਲਾਂ ਸੁਣਨ ਨੂੰ ਨਹੀਂ ਮਿਲੀ। ਔਰ ਇਹਨਾਂ ਦੀ ਜੋ ਮੰਗ ਹੈ ਵਕਫ ਬੋਰਡ ਨੂੰ ਲੈ ਕੇ ਔਰ ਭਖਦੇ ਜੋ ਮੁੱਦੇ ਹੈ ਮੁਸਲਮਾਨਾਂ ਦੇ, ਉਹਨਾਂ ਨੂੰ ਲੈ ਕੇ ਇਹ ਮੰਗ ਕਰ ਰਹੇ ਹਨ। ਔਰ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ, ਜੋ ਮੋਹਰੀ ਹੈ, ਉਹਨਾਂ ਨੂੰ ਮਿਲ ਰਹੇ ਹਨ, ਉਹ ਮੰਗ ਰੱਖ ਰਹੇ ਹਨ। ਉਹ ਕੀ ਮੰਗ ਹੈ, ਆਪਾਂ ਗੱਲ ਕਰਾਂਗੇ। ਮੇਰੇ ਨਾਲ ਮੋਫਰ ਸਾਹਿਬ ਹੈ, ਮੋਫਰ ਸਾਹਿਬ ਤੋਂ ਪੁੱਛਦੇ ਹਾਂ ਅੱਜ ਇਸ ਮੀਟਿੰਗ ਦਾ ਕੀ ਮੋਟਿਵ ਹੈ ਔਰ ਕਿੰਨਾ ਕੁ ਲੱਗਦਾ ਵੀ ਇਹ ਕਾਮਯਾਬ ਹੋਣਗੇ ਇਸ ਮਕਸਦ ਦੇ ਵਿੱਚ। ਆਓ ਆਪਾਂ welcome ਕਰੀਏ। ਮੋਫਰ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
ਸ਼ੁਕਰੀਆ ਜੀ ਰੀਸੈਂਟ ਟਾਈਮ ਦਾ, ਔਰ ਤੁਹਾਡਾ ਵੀ ਸ਼ੁਕਰੀਆ ਤੇ ਤੁਸੀਂ ਸਮਾਂ ਦਿੱਤਾ, ਸੇਵਾ ਦਾ ਮੌਕਾ ਦਿੱਤਾ ਔਰ ਸਾਡੀ ਗੱਲ ਨੂੰ ਜਿਹੜੇ ਤੁਸੀਂ ਲੋਕਾਂ ਤੱਕ ਪਹੁੰਚਾਓਗੇ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਇਸ ਗੱਲ ਤੋਂ।
ਜੀ ਮੋਫਰ ਸਾਹਿਬ, ਇੱਕ ਗੱਲ ਪੁੱਛੂੰਗਾ, ਅੱਜ ਦੀ ਮੀਟਿੰਗ ਦਾ ਇੱਕ ਮਕਸਦ ਦੱਸ ਦਿਓ ਪਹਿਲਾਂ ਕੀ ਹੈ?
ਸਰ ਜੀ, ਸਾਡੀ ਅੱਜ ਦੀ ਮੀਟਿੰਗ ਹੈਗੀ ਆ, ਇਹ ਮੁਸਲਮਾਨਾਂ ਦੇ ਕੁਝ ਐਸੇ ਮਸਲੇ ਨੇ, ਖਾਸ ਕਰਕੇ ਜਿਹਦੇ ਵਿੱਚ ਪੰਜਾਬ ਵਕਫ ਬੋਰਡ ਹੈ। ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਜ਼ 'ਤੇ ਪੰਜਾਬ ਵਕਫ ਬੋਰਡ ਨੂੰ ਵੀ ਪੰਜਾਬ ਵਕਫ ਪ੍ਰਬੰਧਕ ਕਮੇਟੀ ਬਣਾਇਆ ਜਾਵੇ ਅਤੇ ਇਹਦਾ ਜਿਹੜਾ ਵਕਫ ਬੋਰਡ ਦਾ ਨਾਂ ਹੈ ਪੰਜਾਬ ਵਕਫ ਪ੍ਰਬੰਧਕ ਕਮੇਟੀ ਰੱਖਿਆ ਜਾਵੇ। ਦੂਸਰਾ ਜਿਹੜਾ ਸਾਡਾ ਮਕਸਦ ਹੈਗਾ ਕਿ ਜਿਸ ਤਰ੍ਹਾਂ ਸਿੱਖਾਂ ਦੀ ਇੱਕ ਮਿੰਨੀ ਪਾਰਲੀਮੈਂਟ ਹੈ ਐਸ ਜੀ ਪੀ ਸੀ, ਪੰਜਾਬ ਦੇ ਮੁਸਲਮਾਨ ਵੀ ਚਾਹੁੰਦੇ ਨੇ ਸਾਡੀ ਵੀ ਇੱਕ ਮਿੰਨੀ ਪਾਰਲੀਮੈਂਟ ਬਣੇ, ਜਿਹਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਪੰਜਾਬ ਵਕਫ ਬੋਰਡ ਦਾ ਇੱਕ ਮੈਂਬਰ ਲਿਆ ਜਾਵੇ। ਪੰਜਾਬ ਵਕਫ ਪ੍ਰਬੰਧਕ ਕਮੇਟੀ ਜਦੋਂ ਇਹ ਬਣ ਜੂਗੀ, ਧਾਰਮਿਕ ਸੰਸਥਾ ਬਣ ਜੂਗੀ, ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚੋਣ ਪ੍ਰਕਿਰਿਆ ਰਾਹੀਂ ਇੱਕ ਮੈਂਬਰ ਚੁਣਿਆ ਜਾਵੇ। ਇਹ ਨਹੀਂ ਵੀ ਕਿ ਉੱਪਰੋਂ ਨੋਮੀਨੇਟ ਕਰ ਦਿਓ। ਨੋਮੀਨੇਟ ਕਰਨ ਵਾਲਾ ਬੰਦਾ ਤਾਂ ਹਮੇਸ਼ਾ ਹੀ ਉਸ ਨੂੰ ਕਿਸੇ ਦੀ ਬੋਲੀ ਬੋਲਣੀ ਪੈਂਦੀ ਹੈ, ਉਹ ਬੰਦਾ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ। ਅਗਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਬਣ ਕੇ ਉਹ ਉੱਪਰ ਜਾ ਕੇ ਗੱਲ ਕਰ ਸਕਦਾ ਤਾਂ ਉਹ ਸਭ ਤੋਂ ਵਧੀਆ ਹੁੰਦਾ ਹੈ। ਤੀਸਰੀ ਗੱਲ ਜਿਹੜੀ ਸਭ ਤੋਂ ਮੈਂ ਅਹਿਮ ਸਮਝਦਾ ਕਿ ਪੰਜਾਬ ਦੇ ਮੁਸਲਮਾਨਾਂ ਨੂੰ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇਗੀਆਂ ਉੱਨੀ ਸੌ ਛਿਹੱਤਰ ਸਾਲ ਤੋਂ, ਉਹ ਸਭ ਤੋਂ ਵੱਡੀ ਸਮੱਸਿਆ ਹੈ ਕਬਰਸਤਾਨਾਂ ਦੀ ਚਾਰ ਦੀਵਾਰੀ ਦੀ, ਕਬਰਸਤਾਨਾਂ ਦੀ ਨੂੰ ਲੈਣਾ, ਕਿਉਂਕਿ ਜਿੱਥੇ ਜਿੱਥੇ ਵੀ ਕਿਤੇ ਕਬਰਸਤਾਨ ਹੈਗੇ ਨੇ, ਉਹ ਕਿਤੇ ਨਾ ਕਿਤੇ ਤਾਂ ਇਹ ਹੈਗਾ ਕਿ ਕੁਛ ਲੋਕਾਂ ਨੇ ਜਾਂ ਸੁਹਿਰਦ ਲੋਕਾਂ ਨੇ, ਕੁਛ ਹਮਦਰਦ ਲੋਕਾਂ ਨੇ ਉਹਨਾਂ ਦੇ ਚਾਰ ਦੀਵਾਰੀਆਂ ਪ੍ਰੋਪਰ ਕਰਤੀਆਂ। ਵਰਨਾ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਜਿਹਦੇ ਕਬਰਸਤਾਨ ਦੀ ਜੇ ਗ੍ਰਾਂਟ ਕਿਤੇ ਦਿੱਤੀ ਵੀ ਜਾਂਦੀ ਹੈ, ਲੱਖ ਜਾਂ ਦੋ ਲੱਖ ਰੁਪਇਆ ਦਿੱਤਾ ਜਾਂਦਾ, ਉਹਦੀ ਇੱਕ ਕੰਧ ਨਿਕਲ ਜਾਂਦੀ ਹੈ। ਪੰਜ ਚਾਰ ਸਾਲਾਂ ਬਾਅਦ ਉਹ ਕੰਧ ਖਤਮ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਿਹੜਾ ਅਗਲਾ ਕੋਈ ਕੈਂਡੀਡੇਟ ਹੈ ਲੱਖ ਦੋ ਲੱਖ ਉਹ ਰੁਪਈਆ ਦੇ ਦਿੰਦਾ। ਨਾਲੇ ਤਾਂ ਪੰਜਾਬ ਸਰਕਾਰ ਦਾ ਪੈਸਾ ਬਰਬਾਦ ਹੁੰਦਾ ਅਤੇ ਨਾਲੇ ਜਿਹੜਾ ਸਾਡੇ ਕਬਰਸਤਾਨ ਹੈ ਉਹਨਾਂ ਦੀਆਂ ਚਾਰ ਦੀਵਾਰੀਆਂ ਪੂਰੀਆਂ ਨਹੀਂ ਹੁੰਦੀਆਂ। ਸਾਡਾ ਕਬਰਸਤਾਨ ਦੀ ਚਾਰ ਦੀਵਾਰੀ ਕਰਾਉਣ ਦਾ ਮਕਸਦ ਕੋਈ ਇਹ ਨਹੀਂ ਹੈਗਾ ਕਿ ਅਸੀਂ ਉੱਥੋਂ ਕੁਛ ਕੋਲ ਲੈਣਾ ਹੈ, ਪਰ ਇੱਕ ਮਕਸਦ ਹੈਗਾ ਕਿ ਸਾਡੀ ਜਿਹੜੀ ਜ਼ਮੀਨ ਦੀ ਇਨਕਰੋਚਮੈਂਟ ਹੋ ਰਹੀ ਹੈ ਪੰਜਾਬ ਵਕਫ ਬੋਰਡ ਦੀ ਜ਼ਮੀਨ ਦੀ, ਉਹਦੇ ਨਾਲ ਚਾਰ ਦੀਵਾਰੀ ਨਾਲ ਉਹਦੀ ਇਨਕਰੋਚਮੈਂਟ ਰੁਕ ਜਾਂਦੀ, ਇਹੀ ਆਊਟਪੁੱਟ ਹੈ। ਉਂਝ ਕੋਈ ਇਨਪੁੱਟ ਕਰਕੇ ਆਊਟਪੁੱਟ ਨਹੀਂ ਨਿਕਲਦੀ। ਅਗਰ ਲੋਕ ਇਮਾਨਦਾਰ ਹੋਣ ਤਾਂ ਸਿੱਧਾ ਹੀ ਪਿਆਰ ਹੋਏ, ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਦੂਸਰੀ ਗੱਲ, ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਉੱਥੇ ਚਾਰ ਦੀਵਾਰੀਆਂ ਕਰਵਾਉਂਦੇ ਹੋ ਤਾਂ ਅੱਜ ਜਿਸ ਤਰ੍ਹਾਂ ਅਸੀਂ ਹਰਿਆ ਭਰਿਆ ਪੰਜਾਬ ਦੀ ਗੱਲ ਕਰਦੇ ਹਾਂ, ਹਰਿਆਲੀ ਦੀ ਗੱਲ ਕਰਦੇ ਹਾਂ, ਤੇ ਪੂਰੇ ਪੰਜਾਬ ਦੇ ਜਿਹੜੇ ਕਬਰਸਤਾਨ ਨੇਗੇ ਉੱਥੇ ਇੱਕ ਦਰਖਤ ਲਵਾਉਣ ਦੀ ਮੁਹਿੰਮ ਮੁਸਲਿਮ ਫਰੰਟ ਪੰਜਾਬ ਨੇ ਸ਼ੁਰੂ ਵੀ ਕੀਤੀ ਹੋਈ ਹੈ। ਔਰ ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਜੇ ਤੁਸੀਂ ਯਕਮੁਸ਼ਤ ਇਹ ਸਾਰਾ ਇੱਕ ਪਾਲਿਸੀ ਦੇ ਤਹਿਤ ਹੀ ਇੱਕ ਸਾਂਝਾ ਫੰਡ ਕਾਇਮ ਕਰਕੇ ਕਰੋੜਾਂ ਰੁਪਈਆ ਤੁਸੀਂ ਫੰਡ ਹੋਰ ਥਾਵਾਂ 'ਤੇ ਵੀ ਲਾਏ ਨੇ, ਤੁਸੀਂ ਪੰਜਾਬ ਦੇ ਪਿੰਡਾਂ ਦੇ ਸ਼ਮਸ਼ਾਨ ਘਾਟ ਦੇਖੋ, ਉਹ ਇੱਕ ਬਹੁਤ ਅਤੀ ਸੁੰਦਰ ਹੁੰਦੇ ਨੇ, ਇੱਕ ਪਾਰਕ ਦੇ ਰੂਪ ਦੇ ਵਿੱਚ ਬਣੇ ਹੁੰਦੇ ਨੇਗੇ। ਸਾਡਾ ਵੀ ਦਿਲ ਕਰਦਾ ਕਿਤੇ ਨਾ ਕਿਤੇ ਜਿਹੜੇ ਉਹ ਕਬਰਸਤਾਨ ਨੇ ਇੰਨੇ ਸੋਹਣੇ ਬਣਨ, ਉੱਥੇ ਫੁੱਲਦਾਰ ਫਲਦਾਰ ਬੂਟੇ ਲੱਗਣ, ਹੋਰ ਜਿਹੜੀ ਪੰਜਾਬ ਸਰਕਾਰ ਦੀ ਹੋਰ ਮਿਹਨਤ ਹੈ ਉਹਨੂੰ ਅਸੀਂ ਹੋਰ ਰੰਗ ਲਈਏ।
ਮੋਹਰ ਸਾਹਿਬ, ਇੱਥੇ ਇੱਕ ਮੈਂ ਕੁਐਸਚਨ ਪੁੱਛੂੰਗਾ, ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਹੁਣ ਜਿਹੜਾ ਪੰਜਾਬ ਵਕਫ ਬੋਰਡ ਦਾ ਨਿਜ਼ਾਮ ਹੈ, ਜੋ ਸਿਸਟਮ ਚੱਲ ਰਿਹਾ ਹੈ, ਜਦੋਂ ਮਤਲਬ ਮੁਸਲਮਾਨ, ਮਤਲਬ ਆਪਾਂ ਗੱਲ ਕਰੀਏ ਐਸ ਜੀ ਪੀ ਸੀ ਤਰਜ਼ ਦੇ ਉੱਪਰ ਬੋਰਡ ਸੰਗਠਿਤ ਹੋ ਜਾਊਗਾ ਤਾਂ ਜ਼ਿਆਦਾ ਕੰਮ ਕਰੂਗਾ, ਇਹ ਕਿਉਂ ਲੱਗਦਾ ਤੁਹਾਨੂੰ?
ਜੀ ਜੀ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਕੋਈ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਲੋਕਾਂ ਦੀ ਆਵਾਜ਼ ਬਣ ਕੇ ਉੱਪਰ ਜਾਂਦਾ ਹੈ। ਤੇ ਦੂਸਰੀ ਗੱਲ ਇਹ ਹੈ ਕਿਉਂਕਿ ਇਸ ਵਕਤ ਜਿਹੜਾ ਪੰਜਾਬ ਵਕਫ ਬੋਰਡ ਹੈ ਉਹ 'ਤੇ ਸਰਕਾਰ ਦਾ ਹੱਥ ਹੈ, ਤੇ ਜਦੋਂ ਕੋਈ ਧਾਰਮਿਕ ਸੰਸਥਾ ਬਣ ਜਾਂਦੀ ਹੈ, ਸਾਡੇ ਕਬਰਸਤਾਨ ਨੇ, ਸਾਡੀਆਂ ਮਸਜਿਦਾਂ ਨੇ, ਸਾਡੇ ਮਜ਼ਾਰ ਨੇ, ਸਾਡੇ ਮਦਰਸੇ ਨੇ, ਇਹ ਸਾਰੇ ਕਿਤੇ ਨਾ ਕਿਤੇ ਦੀਨ ਦਾ ਹਿੱਸਾ ਨੇਗੇ, ਧਰਮ ਦਾ ਹਿੱਸਾ ਨੇ। ਜੇ ਅਸੀਂ ਕਬਰਸਤਾਨ ਦੇ ਵਿੱਚ ਸਾਡੀ ਕਬਰ ਖੋਦੀ ਜਾਂਦੀ ਹੈ, ਅਸੀਂ ਕਬਰ ਦੇ ਵਿੱਚ ਮੁਰਦੇ ਨੂੰ ਦਫਨਾਉਂਦੇ ਹਾਂ, ਉਸ ਤੋਂ ਬਾਅਦ ਸਾਡੀ ਇੱਕ ਇਹ ਆਸਥਾ ਹੈਗੀ ਹੈ ਕਿ ਉਸ ਕਬਰ ਦੇ ਉੱਪਰ ਇੱਕ ਮੁਸਲਮਾਨ ਪੈਰ ਨਹੀਂ ਰੱਖਦਾ।
ਜੀ।
ਤੇ ਜਦੋਂ ਕਿ ਇੱਥੇ ਵਾਰ-ਵਾਰ ਬੇਅਦਬੀਆਂ ਹੋਈ ਜਾਂਦੀਆਂ ਨੇਗੀਆਂ, ਤਿੰਨ ਤਿੰਨ ਦਿਨ, ਦਸ ਦਸ ਦਿਨ ਮੁਰਦੇ ਪਏ ਰਹਿੰਦੇ ਨੇਗੇ। ਆ ਪਿਛਲੇ ਸਮੇਂ ਦੀ ਗੱਲ ਹੈ, ਫਿਰੋਜ਼ਪੁਰ ਦੇ ਵਿੱਚ ਉੱਥੇ ਤਿੰਨ ਤਿੰਨ ਦਿਨ ਮੁਰਦਾ ਪਿਆ ਰਿਹਾ ਤੇ ਉਹਨੂੰ ਹਾਰ ਕੇ ਫਿਰ ਇੱਕ ਸੱਪਾਂ ਵਾਲੀ ਪਿੰਡ ਆ ਉੱਥੇ ਜਾ ਕੇ ਦਫਨਾਇਆ ਗਿਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇਗੀਆਂ, ਇਹ ਕਾਫੀ ਜ਼ਿਆਦਾ ਪੇਚੀਦਾ ਸਮੱਸਿਆਵਾਂ ਨੇ ਜਿਹਦੇ ਉੱਤੇ ਬੜੀ ਗੌਰ ਕਰਨ ਦੀ ਲੋੜ ਹੈਗੀ ਹੈ। ਤੇ ਜੇ ਇਸੇ ਤਰ੍ਹਾਂ ਹੀ ਗੌਰ ਹੋ ਸਕਦੀ ਹੈ ਜੇ ਅਸੀਂ ਲੋਕਾਂ ਦੇ ਨੁਮਾਇੰਦੇ ਬਣ ਕੇ ਜਾਵਾਂਗੇ, ਜੇ ਅਸੀਂ ਛਤਰੀ ਰਾਹੀਂ ਉਤਰਾਂਗੇ, ਜਿਵੇਂ ਸਾਡੇ ਸੀ ਐਮ ਸਾਹਿਬ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਪੈਰਾਸ਼ੂਟ ਨਹੀਂ, ਅਸੀਂ ਗਰਾਸ ਰੂਟਰ ਹਾਂ, ਅਸੀਂ ਪੈਰਾਸ਼ੂਟ ਦੇ ਪੈਰਾਸ਼ੂਟ ਰੂਟਰ ਨਹੀਂ ਹੈਗੇ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਗਰਾਸ ਰੂਟਰ ਪੈਦਾ ਕੀਤਾ ਜਾਵੇ, ਪੈਰਾਸ਼ੂਟਰ ਪੈਦਾ ਨਾ ਕੀਤਾ ਜਾਵੇ।
ਇਹ ਸਰ, ਇੱਥੇ ਇੱਕ ਕੁਐਸਚਨ ਮੇਰਾ ਇਹ ਹੈ, ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਹੈ ਕਿ ਗਰਾਸ ਰੂਟਰ ਬਣ ਕੇ ਉਹ ਉੱਭਰਾਂਗੇ, ਮਾਨ ਸਾਹਿਬ ਨੇ ਕਿਹਾ ਥਾ, ਦੂਸਰੀਆਂ ਸਰਕਾਰਾਂ ਦੇ ਨਾਲੋਂ ਮਾਨ ਸਰਕਾਰ ਦੇ ਉੱਪਰ ਕੁਝ ਜ਼ਿਆਦਾ ਉਮੀਦ ਹੈ?
ਜੀ ਜੀ ਦੇਖੋ ਜੀ, ਜੋ ਸਰਕਾਰ ਇੱਕ ਏਜੰਡਾ ਇਸ ਤਰ੍ਹਾਂ ਦਾ ਲੈ ਕੇ ਆਈ ਹੈ ਲੋਕਾਂ ਦੀ, ਆਪ ਸਰਕਾਰ, ਆਮ ਆਦਮੀ ਦੀ ਸਰਕਾਰ, ਜਦੋਂ ਇੱਕ ਆਮ ਆਦਮੀ ਦੀ ਸਰਕਾਰ ਦੀ ਗੱਲ ਆਉਂਦੀ ਹੈ ਤਾਂ ਕੁਦਰਤੀ ਗੱਲ ਆਮ ਆਦਮੀ ਸੋਚਦਾ ਹੀ ਸੋਚਦਾ। ਮੈਂ ਵੀ ਇੱਕ ਆਦਮ ਆਦਮੀ ਹਾਂ, ਮੈਨੂੰ ਵੀ ਤਵੱਕੋ ਹੈ, ਮੈਨੂੰ ਵੀ ਉਹਨਾਂ ਦੇ ਉੱਤੇ ਇੱਕ ਭਰੋਸਾ ਹੈ ਕਿ ਉਹ ਕੁਛ ਨਾ ਕੁਛ ਮੁਸਲਮਾਨਾਂ ਵਾਸਤੇ ਕਰਨਗੇ। ਅਤੇ ਮੈਂ ਤਾਂ ਇਹ ਸਮਝਦਾ ਸੀਗਾ ਵੀ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੁਛ ਨਾ ਕੁਛ ਗੱਲ ਉਠਾਉਣਗੇ, ਪਰ ਪਤਾ ਨਹੀਂ ਕਿਉਂ ਜਾ ਕੇ ਜਦੋਂ ਇੱਥੋਂ ਐਮ ਐਲ ਏ ਚੁਣ ਕੇ ਜਾਂਦੇ ਨੇ, ਮੁਸਲਮਾਨ ਵੀ ਵੋਟਾਂ ਪਾਉਂਦੇ ਨੇ, ਉੱਥੇ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ ਕਿ ਵਿਧਾਨ ਸਭਾ ਦੇ ਵਿੱਚ ਮੁਸਲਮਾਨਾਂ ਦੀ ਗੱਲ ਹੀ ਨਹੀਂ ਹੁੰਦੀ ਕੋਈ।
ਇਹ ਜ਼ਰੂਰ ਅਫਸੋਸ ਹੁੰਦਾ ਮੈਨੂੰ ਇਸ ਗੱਲ ਦਾ।
ਸਰ, ਅ, ਇੱਥੇ ਇੱਕ ਗੱਲ ਹੋਰ ਪੁੱਛੂੰਗਾ। ਤੁਸੀਂ ਗੱਲ ਕੀਤੀ ਕਿ ਵਿਧਾਨ ਸਭਾ ਦੇ ਵਿੱਚ ਜਾ ਕੇ ਪਤਾ ਨਹੀਂ ਕਿਉਂ ਮਤਲਬ ਬੰਦਾ ਚੁੱਪ ਹੋ ਜਾਂਦਾ। ਪਹਿਲਾਂ ਕਿਸੇ ਰਿਪਰੈਜ਼ੈਂਟੇਟਿਵ ਨੂੰ ਕੋਈ ਮੰਗ ਪੱਤਰ ਦਿੱਤਾ ਹੋਵੇ, ਇਸ ਪੱਖੋਂ ਕੋਈ ਗੱਲ ਕੀਤੀ ਹੋਵੇ?
ਸਰ, ਅਸੀਂ ਤਾਂ ਉੱਨੀ ਸੌ ਨੜਿਨਵੇਂ ਤੋਂ ਲੈ ਕੇ, ਜਥੇਦਾਰ ਟੌਹੜਾ ਸਾਹਿਬ ਤੋਂ ਲੈ ਕੇ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਜਿੰਨੇ ਵੀ ਮੁੱਖ ਮੰਤਰੀ ਹੈ, ਚੰਨੀ ਸਾਹਿਬ ਹੈ, ਕੋਈ ਵੀ ਸਿਆਸੀ ਲੀਡਰ, ਕੋਈ ਵੀ ਸੀਐਮ ਮੈਂ ਨਹੀਂ ਛੱਡਿਆ ਹੈਗਾ ਜਿਨ੍ਹਾਂ ਨੂੰ ਅਸੀਂ ਇਹ ਮੈਮੋਰੰਡਮ ਨਾ ਦਿੱਤਾ ਹੋਵੇ।
ਜੀ। ਹਾਂਜੀ, ਵਿਧਾਨ ਸਭਾ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਵਿਧਾਨ ਸਭਾ ਦੇ ਵਿੱਚ ਗੱਲ ਨਹੀਂ ਕੀਤੀ ਜਾਂਦੀ ਮੁਸਲਮਾਨਾਂ ਦੀ, ਉਹਦਾ ਕਾਰਨ ਕੀ ਮੰਨਦੇ ਹੋ? ਕਿਤੇ ਨਾ ਕਿਤੇ ਜਿਹੜੀ ਇਕਜੁੱਟਤਾ ਮੁਸਲਮਾਨਾਂ ਦੀ ਘੱਟ ਹੈ, ਮੁਸਲਮਾਨ ਆਪਣੀ ਗੱਲ ਰੱਖਣ ਦੇ ਵਿੱਚ ਜਾਂ ਆਪਣਾ ਪ੍ਰਤੀਨਿਧੀ ਚੁਣਨ ਦੇ ਵਿੱਚ ਕਿਤੇ ਨਾ ਕਿਤੇ ਮ- ਆਪਾਂ ਕਹਿੰਦੇ ਵੀ ਸਕਸ਼ਮ ਨਹੀਂ ਹੋਏ ਹੁਣ ਤੱਕ ਇਹਨਾਂ ਛਿਹੱਤਰ ਸਾਲਾਂ ਦੇ ਵਿੱਚ।
ਮੈਂ ਪ੍ਰੈਪ ਦੇ ਵਿੱਚ ਪੜ੍ਹਦਾ ਹੁੰਦਾ ਸੀ, ਉੱਨੀ ਸੌ ਪਝੱਤਰ ਛਿਹੱਤਰ ਦੀ ਗੱਲ ਹੈ। ਭਾਖੜਾ ਦੇ ਉੱਤੇ, ਸਾਡੇ ਪਿੰਡ ਦੇ ਨਾਲ ਭਾਖੜਾ, ਮੋਫਰ ਦੇ ਨਾਲ ਭਾਖੜਾ ਦੇ ਉੱਪਰ ਇੱਕ ਕਸ਼ਮੀਰੀ ਮਿੱਟੀ ਪਾ ਰਿਹਾ ਸੀ।
ਜੀ।
ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਮੁਸਲਮਾਨ ਹਾਂ। ਮੈਂ ਉਹਦੇ ਨਾਲ ਗੱਲ ਕੀਤੀ ਕਿ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹੂੰ
ਉਹ ਕਹਿੰਦਾ ਜੀ, "Majority is authority, minority is always minority."
ਹੂੰ
ਉਸਨੇ ਬੜੇ ਪਤੇ ਦੀ ਗੱਲ ਕੀਤੀ, ਹਾਲਾਂਕਿ ਉਹ ਟੋਕਰੀ ਚੱਕਣ ਵਾਲਾ ਸੀ, ਮੈਟ੍ਰੀਕੂਲੇਟ ਸੀਗਾ।
ਹੂੰ
ਇਹ ਗੱਲ ਮੈਨੂੰ ਅੱਜ ਵੀ ਇਹ ਮਹਿਸੂਸ ਹੁੰਦੀ ਹੈ, ਉਹਦੀ ਗੱਲ ਹਮੇਸ਼ਾ ਮੈਨੂੰ ਯਾਦ ਆਉਂਦੀ ਹੈ ਕਿ ਵਾਕਈ ਸਹੀ ਗੱਲ ਹੈ, ਮੈਜੋਰਟੀ ਦੀ ਗੱਲ ਹਰੇਕ ਕਰਦਾ ਹੈ।
ਹੂੰ
ਕਿਸਾਨ ਮੈਜੋਰਟੀ 'ਚ ਨੇ, ਉਹਨਾਂ ਦੀ ਗੱਲ ਹਰੇਕ ਕਰਦਾ ਹੈ। ਹੋਰ ਭਾਈਚਾਰੇ ਮੈਜੋਰਟੀ 'ਚ ਨੇ, ਉਹਨਾਂ ਦੀ ਗੱਲ ਹਰੇਕ ਕਰਦਾ ਹੈ। ਮੁਸਲਮਾਨ ਮਿਨੋਰਟੀ ਦੇ ਵਿੱਚ ਨੇ, ਮਲੇਰਕੋਟਲਾ ਦੇ ਵਿੱਚ ਥੋੜ੍ਹੀ ਬਹੁਤੀ ਗੱਲ ਹੁੰਦੀ ਹੈ। ਅਸੀਂ ਤਾਂ ਸਮਝਦੇ ਹਾਂ ਕਿ ਮਲੇਰਕੋਟਲਾ ਪੰਜਾਬ ਦਾ ਮੱਕਾ ਹੈ ਮੁਸਲਮਾਨਾਂ ਦਾ, ਤੇ ਇੱਥੋਂ ਦੇ ਜਿਹੜੇ ਐਮਐਲਏ ਨੇ, ਮੈਂ ਉਹਨਾਂ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰੂੰਗਾ ਕਿ ਉਹ ਇਹ ਨਾ ਸੋਚਣ ਕਿ ਅਸੀਂ ਇਕੱਲੇ ਮਲੇਰਕੋਟਲੇ ਦੇ ਰਿਪਰੈਜ਼ੈਂਟੇਟਿਵ ਹਾਂ, ਅਸੀਂ ਨੁਮਾਇੰਦੇ ਮਲੇਰਕੋਟਲੇ ਦੇ ਹਾਂ। ਜਿਹੜਾ ਵੀ ਬੰਦਾ ਸਰਕਾਰ ਦੇ ਵਿੱਚ ਕਿਤੇ ਵੀ ਆਉਂਦਾ, ਚਾਹੇ ਉਹ ਪੰਜਾਬ ਵਕਫ ਬੋਰਡ ਦੇ ਵਿੱਚ ਆਉਂਦਾ, ਚਾਹੇ ਪੰਜਾਬ ਸਟੇਟ ਮਿਨੋਰਟੀ ਕਮਿਸ਼ਨ ਦੇ ਵਿੱਚ ਆਉਂਦਾ, ਚਾਹੇ ਉਹ ਐਮਐਲਏ ਬਣਦਾ ਜਾਂ ਮਿਨਿਸਟਰ ਬਣਦਾ, ਜਿਹੜਾ ਵੀ ਮੁਸਲਮਾਨ, ਉਹ ਪੂਰੇ ਪੰਜਾਬ ਦੇ ਮੁਸਲਮਾਨਾਂ ਦਾ ਨੁਮਾਇੰਦਾ ਹੈ। ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਫਿਕਰ ਰੱਖਣਾ ਚਾਹੀਦਾ। ਠੀਕ ਹੈ, ਤੁਹਾਨੂੰ ਤਵੱਜੋ ਜੇ ਤੁਹਾਡੇ ਵੱਲ ਨਹੀਂ ਦਿੱਤੀ ਜਾਂਦੀ ਵਿਧਾਨ ਸਭਾ ਦੇ ਵਿੱਚ ਜਾਂ ਹੋਰ ਜਾਂ ਪਾਰਟੀ ਦੇ ਵਿੱਚ, ਤਾਂ ਘੱਟੋ ਘੱਟ ਤੁਸੀਂ ਆਪਣੀ ਗੱਲ ਜ਼ਰੂਰ ਰੱਖੋ। ਤੁਸੀਂ ਕੌਮ ਦੇ ਹੀਰੇ ਜ਼ਰੂਰ ਹੀਰੋ ਹੀਰੋ ਜ਼ਰੂਰ ਬਣ ਜਾਓਗੇ। ਬੇਸ਼ੱਕ ਤੁਹਾਨੂੰ ਨਹੀਂ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਮਾਨ ਸਾਹਿਬ ਤੇ ਵੀ ਇਸ ਤਰ੍ਹਾਂ ਦੀ ਉਮੀਦ ਰੱਖਦਾ ਕਿ ਉਹ ਕੁਛ ਨਾ ਕੁਛ ਸੋਚਣਗੇ ਇਸ ਗੱਲ ਬਾਰੇ। ਹੋ ਸਕਦਾ ਤੁਹਾਡੀ ਇਸ ਜਿਹੜੀ ਅੱਜ ਦੀ ਇੰਟਰਵਿਊ ਹੈ, ਇਹਨੂੰ ਦੇਖ ਕੇ ਪਾਰਟੀ ਦੇ ਕੋਈ ਵਰਕਰ ਜਾਂ ਕੋਈ ਜ਼ਿੰਮੇਵਾਰ ਬੰਦੇ ਮਾਨ ਸਾਹਿਬ ਤੱਕ ਇਹ ਗੱਲ ਪਹੁੰਚਾਉਣ, ਤੇ ਇਹ ਬਹੁਤ ਜ਼ਰੂਰੀ ਹੈਗੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਇੱਕ ਦੋ ਅੱਛਾ, ਇੱਕ ਮੈਂ ਇਹ ਜ਼ਰੂਰ ਬੇਨਤੀ ਕਰੂੰਗਾ, ਜੋ ਦਿੱਲੀ ਦੇ ਵਿੱਚ ਕੱਲ੍ਹ ਨਮਾਜ਼ੀਆਂ ਦੇ ਉੱਤੇ ਜੁਮੇ ਦੇ ਟਾਈਮ ਇੱਕ ਐਸਐਚਓ ਨੇ ਉੱਥੇ ਠੁੱਡੇ ਮਾਰੇ ਨੇ ਪੁਲਿਸ ਪਰਸਨਲ ਨੇ, ਮੈਂ ਮੁਸਲਿਮ ਫਰੰਟ ਪੰਜਾਬ ਵੱਲੋਂ ਉਸ ਦੀ ਘੋਰ ਨਿੰਦਿਆ ਕਰਦਾ, ਕਿਉਂਕਿ ਇਹ ਸਾਫ਼ ਔਰ ਸਪਸ਼ਟ ਪਤਾ ਲੱਗਦਾ ਕਿ ਮੁਸਲਮਾਨਾਂ ਦੀ ਪੋਜੀਸ਼ਨ ਕੀ ਹੈ ਔਰ ਮੁਸਲਮਾਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਜਾਂਦਾ ਹੈ।
ਹਾਂਜੀ,
ਅਗਰ ਉਹੀ ਕਿਸੇ ਮੈਜੋਰਟੀ ਭਾਈਚਾਰੇ ਦਾ ਬੰਦਾ ਹੁੰਦਾ, ਹੋ ਸਕਦਾ ਉਹਦੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਹੋਵੇ ਜਾਂ ਉਹਨਾਂ ਬਾਰੇ ਕੋਈ ਨਾ ਸੋਚਿਆ ਜਾਂਦਾ ਹੋਵੇ। ਇਹ ਜਿਹੜਾ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਤੇ ਇਹ ਕੋਈ ਡੈਮੋਕ੍ਰੈਟਿਕ ਕੰਟਰੀ ਬਾਰੇ ਇਸ ਤਰ੍ਹਾਂ ਦੀ ਕੋਈ ਜਿਹੜੀ ਪੋਜੀਸ਼ਨ ਹੈ, ਉਹ ਸੋਚ ਹੈ, ਉਹ ਨਹੀਂ ਰੱਖਣੀ ਚਾਹੀਦੀ ਹੈਗੀ ਹੈ।
ਹੂੰ
ਸੋ ਮੇਰੀ ਇਹ ਬੇਨਤੀ ਹੈਗੀ ਹੈ ਸਰਕਾਰ ਨੂੰ ਤੇ ਪੰਜਾਬ ਸਟੇਟ ਮਿਨੋਰਟੀ ਕਮਿਸ਼ਨ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਸ ਮਸਲੇ ਨੂੰ ਅੱਗੇ ਲੈ ਕੇ ਜਾਣ, ਇਹਨੂੰ ਵੀ ਚੱਕਣ ਤੇ ਇਸ ਨੂੰ ਸੋ ਮੋਟੋ ਐਕਸ਼ਨ ਲੈਣ। ਤੇ ਨਾਲ ਇੱਕ ਮੈਂ ਬੇਨਤੀ ਕਰੂੰਗਾ, ਜਿੰਨੀਆਂ ਵੀ ਇੱਥੇ ਤੰਜ਼ੀਮਾਂ ਕਰਦੀਆਂ ਕੰਮ ਕਰਦੀਆਂ ਪੰਜਾਬ ਦੇ ਵਿੱਚ, ਉਹਨਾਂ ਸਾਰੀਆਂ ਤੰਜ਼ੀਮਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਘੱਟੋ ਘੱਟ ਉਹ ਇੱਕ ਸਾਂਝਾ ਪਲੇਟਫਾਰਮ, ਜਿਵੇਂ ਸੰਯੁਕਤ ਕਿਸਾਨ ਮੋਰਚਾ ਹੈ, ਉਸੇ ਤਰ੍ਹਾਂ ਹੀ ਸੰਯੁਕਤ ਮੁਸਲਿਮ ਮੋਰਚਾ ਵੀ ਬਣਾ ਕੇ ਕੰਮ ਕਰਨ।
ਬਹੁਤ ਅੱਛੇ ਸੁਜੈਸ਼ਨਸ ਹੈ ਮੋਫਰ ਸਾਹਿਬ, ਟਾਈਮ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਵੀ।
ਆਪਾਂ ਗੱਲ ਕਰ ਰਹੇ ਸੀ ਮੋਫਰ ਸਾਹਿਬ, ਜੋ ਮੁਸਲਿਮ ਸੰਗਠਨ ਅ, ਮੁਸਲਿਮ ਫਰੰਟ ਪੰਜਾਬ ਦੇ ਜੋ ਪ੍ਰੈਜ਼ੀਡੈਂਟ ਹੈ ਔਰ ਇਹਨਾਂ ਦਾ ਬੂਟਾ ਲਾਇਆ ਹੋਇਆ ਹੈ। ਮੈਂ ਉਮੀਦ ਕਰਦਾ ਜੋ ਇਹਨਾਂ ਨੇ ਮੰਗ ਕੀਤੀ ਹੈ, ਅਗਰ ਇਹ ਮੰਗ ਸਾਡੇ ਰਿਪਰੈਜ਼ੈਂਟੇਟਿਵ ਅੱਛੇ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਰੱਖ ਦੇਣ, ਤਾਂ ਮੈਂ ਉਮੀਦ ਕਰਦਾ ਕਿ ਸਰਕਾਰਾਂ ਵੀ ਇਸ ਮੁੱਦੇ ਦੇ ਉੱਪਰ ਸੋਚਣ ਤੇ ਮਜਬੂਰ ਹੋਣਗੀਆਂ। Thank you, thank you very much.